ਪੇਂਟ ਦਾ ਕੰਮ ਕਰਦੇ ਸਮੇਂ ਵੱਡੀ ਹਾਈ ਵੋਲਟੇਜ ਤਾਰਾਂ ਨੂੰ ਸਿਰ ਲੱਗ ਗਿਆ ਇਹਦਾ। ਤੇ ਇੱਥੇ ਸਿਰ ਦੇ ਵਿੱਚ ਜਦੋਂ ਤਾਰ ਟੱਚ ਹੋਈ ਤਾਂ ਆ ਪੇਟ ਨੂੰ ਫਾੜ ਕੇ ਇੱਥੋਂ ਦੀ ਨਿਕਲ ਗਿਆ ਕਰੰਟ। ਆ ਪੈਰ ਆ ਜਿਹੜਾ ਇਹ ਵੀ ਇਹਦਾ ਬਿਲਕੁਲ ਉੱਡ ਗਿਆ, ਆ ਥੱਲੇ ਦੀ ਕਰੰਟ ਨਿਕਲਿਆ ਪੈਰਾਂ ਦੇ, ਤੇ ਆ ਹੱਥ ਵੀ ਇਹਦਾ ਸਾਰਾ ਡੈਮੇਜ ਹੋ ਗਿਆ। ਆਪਣਾ ਨਾਮ ਵਿਕਰਮ ਸਿੰਘ ਦੱਸਦਾ, ਭੋਪਾਲ ਦਾ ਰਹਿਣ ਵਾਲਾ, ਮੱਧ ਪ੍ਰਦੇਸ਼ ਦਾ। ਲਵ ਮੈਰਿਜ ਕਰਾਈ ਹੋਈ ਸੀਗੀ ਤੇ ਜਿਹਦੇ ਪਿੱਛੇ ਸਾਰਾ ਕੁਝ ਛੱਡਿਆ ਸੀ, ਪਰ ਉਹਨੇ ਇਹਦੀ ਇਹ ਹਾਲਤ ਨੂੰ ਦੇਖਦਿਆਂ ਇਹਦੀ ਵਾਈਫ ਵੀ ਇਹਨੂੰ ਛੱਡ ਕੇ ਕਿਸੇ ਹੋਰ ਦੇ ਰਿਲੇਸ਼ਨ ਚਲੇ ਗਏ ਨੇ। ਇੱਜ਼ਤ ਦੀ ਰੋਟੀ ਖਾਂਦਾ ਸੀ, ਕਮਾ ਕੇ ਰੋਟੀ ਖਾਂਦਾ ਸੀ, ਉਹਨੂੰ ਹੱਥ ਅੱਡਣਾ ਪੈ ਗਿਆ। ਜੇ ਵਿਕਰਮ ਨੇ ਵਿਆਹ ਕਰਾਇਆ ਸੀ ਆਪਣੀ ਮਰਜ਼ੀ ਦਾ, ਇਹਦਾ ਮਤਲਬ ਇਹ ਨਹੀਂ ਸੀ ਵੀ ਇਹਨੂੰ ਹੁਣ ਆਪਾਂ ਇਸ ਦੁੱਖ ਦੀ ਘੜੀ 'ਚ ਛੱਡ ਦੇਣਾ। ਇਹਦੇ ਆਪਣਿਆਂ ਵੱਲੋਂ ਵੀ ਇਹਨੂੰ ਇਹ ਗੱਲ ਕਹਿ ਕੇ ਛੱਡ ਦਿੱਤਾ ਗਿਆ।
फिर अपने घर गया मैं, घर वालों ने भी हाथ नहीं रखा। घर वालों ने कह दिया कि जब तुमने अपने मन की करी है तो यहाँ भी यहाँ भी कोई पहले रास्ता नहीं है।
तेरे भाई बहन भी मना कर गए और उसके माँ बाप भी मना कर गए।
माँ बाप तो पहले से ऐतराज कर रहे थे।
ਇਹ ਜੇ ਪੂਰਾ ਕਰੰਟ ਲੱਗੀ ਹੋਈ ਹੈ ਨਾ ਬੰਦੇ ਨੂੰ ਵਿਚਾਰੇ ਨੂੰ। ਆਹ ਇਹਦਾ ਹੱਥ ਦੀ ਕੰਡੀਸ਼ਨ ਹੈਗੀ ਆ, ਆਹ ਇਹਦੀ ਪੈਰ ਦੀ ਕੰਡੀਸ਼ਨ ਹੈਗੀ ਆ। ਇਹ ਦੇਖੋ ਜੀ, ਆਹ ਹੱਥ ਜਿਹੜਾ ਹੈਗਾ ਵਾ ਉਹ ਤੇ ਚਲਾ ਹੀ ਗਿਆ, ਹੈ ਹੀ ਨਹੀਂ। ਆਹ ਹੱਥ ਤੇ ਹੈ ਹੀ ਨਹੀਂ, ਆਹ ਜਿਹੜਾ ਹੱਥ ਤੇ ਹੈ ਹੀ ਨਹੀਂ, ਉਹ ਤੇ ਚਲਾ ਹੀ ਗਿਆ। ਠੀਕ ਹੈ, ਆਹ ਹੱਥ ਦੀ ਮੂਵਮੈਂਟ ਬਿਲਕੁਲ ਨਹੀਂ ਹੈਗੀ, ਤੇ ਕੰਮ ਹੀ ਨਹੀਂ ਕਰਦਾ। ਇੱਥੋਂ ਵੀ ਆ, ਇੱਥੋਂ ਚਲਾ ਗਿਆ। ਇਹ ਜਿਹੜਾ ਤੁਸੀਂ ਅੱਗੇ ਤੁਹਾਡੀ ਅੱਗੇ ਬੇਨਤੀ ਆ ਕਿ ਇਹਨੂੰ ਅਗਰ ਹੋ ਜੇ ਤੇ ਆਪਣੇ ਕੋਲ ਬੁਲਾ ਲਓ ਉੱਥੇ ਉਹਨੂੰ, ਤੇ ਸੇਵਾ ਹੋ ਜਾਏਗੀ ਉਹਦੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਆਪਣਾ ਨਾਮ ਵਿਕਰਮ ਸਿੰਘ ਦੱਸਦਾ, ਭੋਪਾਲ ਦਾ ਰਹਿਣ ਵਾਲਾ, ਮੱਧ ਪ੍ਰਦੇਸ਼ ਦਾ। ਪੇਂਟਰ ਆ, ਰੰਗ ਦਾ ਕੰਮ ਕਰਦਾ। ਲਵ ਮੈਰਿਜ ਕਰਾਈ ਸੀ ਅੱਠ ਸਾਲ ਪਹਿਲਾਂ, ਸੱਤ ਸਾਲ ਦਾ ਬੇਟਾ, ਵਧੀਆ ਖੁਸ਼ਹਾਲ ਜ਼ਿੰਦਗੀ ਸੀ, ਕਿਰਾਏ ਤੇ ਰਹਿੰਦੇ ਸੀ, ਵਧੀਆ ਕੰਮ ਕਰਦਾ ਸੀ, ਆਪਣੇ ਬੱਚੇ ਨੂੰ ਪਾਲ ਰਿਹਾ ਸੀ, ਸਭ ਕੁਝ ਠੀਕ ਚੱਲ ਰਿਹਾ ਸੀ, ਜ਼ਿੰਦਗੀ ਟਰੈਕ ਤੇ ਸੀ। ਪਰ ਹਾਲਾਤ ਕੁਝ ਜ਼ਿੰਦਗੀ ਦੇ ਵਿੱਚ ਕਈ ਵਾਰੀ ਇਸ ਤਰ੍ਹਾਂ ਪਲਟਾ ਖਾਂਦੇ ਆ ਵੀ ਸਾਡੇ ਚਾਹੁੰਦਿਆਂ ਜਾਂ ਨਾ ਚਾਹੁੰਦਿਆਂ ਅਸੀਂ ਉਹਨਾਂ ਨੂੰ ਬਦਲ ਨਹੀਂ ਸਕਦੇ। ਪੇਂਟ ਦਾ ਕੰਮ ਕਰਦੇ ਸਮੇਂ ਵੱਡੀ ਹਾਈ ਵੋਲਟੇਜ ਤਾਰਾਂ ਨੂੰ ਸਿਰ ਲੱਗ ਗਿਆ ਇਹਦਾ। ਤੇ ਇੱਥੇ ਸਿਰ ਦੇ ਵਿੱਚ ਜਦੋਂ ਤਾਰ ਟੱਚ ਹੋਈ ਤਾਂ ਆ ਪੇਟ ਨੂੰ ਫਾੜ ਕੇ ਇੱਥੋਂ ਦੀ ਨਿਕਲ ਗਿਆ ਕਰੰਟ। ਆ ਬਾਂਹ ਤਾਂ ਬਿਲਕੁਲ ਹੀ ਮੱਚ ਗਈ ਜਿਹੜੀ ਟੱਚ ਹੋ ਗਈ ਸੀ ਤਾਰਾਂ ਨੂੰ। ਆ ਪੈਰ ਆ ਜਿਹੜਾ ਇਹ ਵੀ ਇਹਦਾ ਬਿਲਕੁਲ ਉੱਡ ਗਿਆ, ਆ ਥੱਲੇ ਦੀ ਕਰੰਟ ਨਿਕਲਿਆ ਪੈਰਾਂ ਦੇ, ਆ ਪੈਰ ਉੱਡ ਗਿਆ, ਆ ਵੀ ਪੈਰ ਥੱਲਿਓਂ ਪਾਟ ਗਿਆ, ਇੱਥੋਂ ਦੀ ਵੀ ਧੂੰਆਂ ਨਿਕਲਦਾ ਸੀ ਹੱਥਾਂ ਦੇ ਵਿੱਚ ਦੀ, ਤੇ ਆਹ ਹੱਥ ਵੀ ਇਹਦਾ ਸਾਰਾ ਡੈਮੇਜ ਹੋ ਗਿਆ।
ਚਾਰ ਮਹੀਨੇ ਪੰਜ ਮਹੀਨੇ ਹਸਪੀਟਲ ਦੇ ਵਿੱਚ ਰਿਹਾ, ਉੱਥੇ ਭੋਪਾਲ ਦੇ ਵਿੱਚ ਹਮੀਦੀਆ ਹਸਪੀਟਲ ਦੱਸਦਾ ਵੀਰ, ਮੈਂ ਉੱਥੇ ਰਿਹਾ। ਮੇਰੀ ਵਾਈਫ ਵੀ ਮੇਰੇ ਨਾਲ ਰਹੀ, ਮੇਰਾ ਬੇਟਾ ਵੀ ਛੋਟਾ ਜਿਹਾ ਸੀਗਾ ਜਿਹੜਾ ਛੇ ਸੱਤ ਸਾਲ ਦਾ, ਉਹ ਵੀ ਨਾਲ ਹੀ ਸੀਗਾ। ਚਾਰ ਸਾਢੇ ਚਾਰ ਮਹੀਨਿਆਂ ਬਾਅਦ ਹਸਪੀਟਲ ਤੋਂ ਛੁੱਟੀ ਮਿਲੀ, ਜਿੱਥੇ ਰੈਂਟ ਤੇ ਰਹਿੰਦੇ ਸੀ ਕਿਰਾਏ ਤੇ ਗਾਂਧੀ ਨਗਰ ਭੋਪਾਲ ਸ਼ਹਿਰ 'ਚ, ਉੱਥੇ ਜਾ ਕੇ ਰਹਿਣ ਲੱਗ ਗਏ। ਉੱਥੇ ਜਾ ਕੇ ਰਹਿਣ ਲੱਗ ਗਏ ਤਾਂ ਵਾਈਫ ਦੇ ਨਾਲ ਥੋੜੇ ਲੜਾਈ ਝਗੜੇ ਹੋਣ ਲੱਗ ਗਏ, ਕਿਉਂਕਿ ਮੰਜੇ ਤੇ ਪਿਆ ਸੀ, ਕੰਮ ਕਰ ਨਹੀਂ ਸਕਦਾ ਸੀ, ਡਿਸੇਬਲ ਹੋ ਗਿਆ ਸੀ ਫਿਜ਼ੀਕਲੀ ਬਿਲਕੁਲ ਹੀ। ਤਾਂ ਲਵ ਮੈਰਿਜ ਕਰਾਈ ਹੋਈ ਸੀਗੀ, ਸਹੁਰਾ ਪਰਿਵਾਰ ਵੀ ਨਹੀਂ ਸੀ ਪਿੱਛੇ ਆਉਂਦਾ ਤੇ ਇਹਦੇ ਮਾਂ ਪਿਓ ਤੇ ਭੈਣ ਭਰਾ ਵੀ ਇਸ ਸ਼ਾਦੀ ਦੇ ਅੰਗੇਜ ਸੀਗੇ ਜਿਹੜੀ ਇਹਨਾਂ ਨੇ ਕਰਵਾਈ ਸੀ। ਪਰ ਜੋ ਹੋਣਾ ਸੀ, ਐਡਾ ਵੱਡਾ ਐਕਸੀਡੈਂਟ ਹੋਇਆ, ਬਾਡੀ ਅੱਸੀ ਪਰਸੈਂਟ ਡੈਮੇਜ ਹੋ ਗਈ। ਹੁਣ ਸਪੋਰਟ ਦੀ ਲੋੜ ਸੀ, ਹੁਣ ਆਪਣਿਆਂ ਦੀ ਲੋੜ ਸੀ, ਹੁਣ ਆਪਣਿਆਂ ਦੇ ਸਾਥ ਦੀ ਲੋੜ ਸੀ। ਤੇ ਜਿਹਦੇ ਪਿੱਛੇ ਸਾਰਾ ਕੁਝ ਛੱਡਿਆ ਸੀ ਉਹਦੀ ਵੀ ਉਹਦੇ ਵੀ ਸਾਥ ਦੀ ਲੋੜ ਸੀ। ਪਰ ਉਹਨੇ ਇਹਦੀ ਇਹ ਹਾਲਤ ਨੂੰ ਦੇਖਦਿਆਂ ਆਪਣੇ ਜੀਵਨ ਨੂੰ ਅੱਗੇ ਵਧਾਉਂਦਿਆਂ ਅਗਲਾ ਸਟੈਪ ਲੈ ਲਿਆ। ਇਹਦੀ ਵਾਈਫ ਵੀ ਇਹਨੂੰ ਛੱਡ ਕੇ ਅੱਗੋਂ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਹੋਰ ਦੇ ਰਿਲੇਸ਼ਨ ਚਲੇ ਗਏ ਨੇ ਤੇ ਇਹਨੂੰ ਉੱਥੇ ਕਿਰਾਏ ਦੇ ਕਮਰੇ 'ਚ ਪਏ ਨੂੰ ਛੱਡ ਗਏ। ਕੁਝ ਸਮਾਂ ਤਾਂ ਇਹ ਉੱਥੇ ਪਿਆ ਰਿਹਾ, ਫਿਰ ਰੋਟੀ ਪਾਣੀ ਖਾਣ ਵੱਲੋਂ ਵੀ ਔਖਾ ਹੋ ਗਿਆ, ਤੁਰਨ ਫਿਰਨ ਤੋਂ ਵੀ ਔਖਾ ਸੀ, ਫਿਰ ਹੌਲੀ ਹੌਲੀ ਤੁਰਦਾ ਫਿਰਦਾ ਹੋਇਆ। ਹਜੇ ਹੱਥਾਂ ਦੇ ਟਾਂਕੇ ਵੀ ਨਹੀਂ ਕੱਟੇ ਗਏ, ਹਸਪੀਟਲ ਤੋਂ ਟਾਂਕੇ ਕਟਾਉਣ ਜਾਣਾ ਸੀ, ਆ ਟਾਂਕੇ ਵੀ ਵਿੱਚੇ ਹੀ ਨੇ। ਤੇ ਅਖੀਰ ਵਿਕਰਮ ਜਿਹੜਾ ਇੱਜ਼ਤਦਾਰ, ਇੱਜ਼ਤ ਦੀ ਰੋਟੀ ਖਾਂਦਾ ਸੀ, ਕਮਾ ਕੇ ਰੋਟੀ ਖਾਂਦਾ ਸੀ, ਉਹਨੂੰ ਹੱਥ ਅੱਡਣਾ ਪੈ ਗਿਆ ਤੇ ਉਹ ਲੋਕਾਂ ਤੋਂ ਹੈਲਪ ਮੰਗਦਾ। ਤਾਂ ਭਲੇ ਪੁਰਸ਼ ਨੇ ਕਿਸੇ ਨੇ, ਕਿਸੇ ਵੀਰ ਨੇ ਸਾਡੇ supneya da ghar ਦਾ ਐਡਰੈਸ ਦੇ ਕੇ ਭੋਪਾਲ ਤੋਂ, ਐਮਪੀ ਤੋਂ, ਮੱਧ ਪ੍ਰਦੇਸ਼ ਤੋਂ ਵਿਕਰਮ ਨੂੰ ਇੱਥੇ ਪੰਜਾਬ ਭੇਜਿਆ ਤੇ ਇਹ ਵੀਰ ਇੱਥੇ supneya da ghar ਪਹੁੰਚਿਆ ਅੱਜ। ਵਿਕਰਮ ਪਹਿਲਾਂ ਵੀ ਪੰਜਾਬ 'ਚ ਕੰਮ ਕਰ ਚੁੱਕਿਆ ਵਾ, ਪੰਜਾਬ ਦੇ ਵਿੱਚ ਆਉਂਦਾ ਜਾਂਦਾ ਰਿਹਾ, ਕਿਉਂਕਿ ਬਹੁਤ ਸਾਰੇ ਸਾਡੇ ਪਰਦੇਸੀ ਵੀਰ ਐਮਪੀ ਤੋਂ, ਯੂਪੀ ਤੋਂ, ਬਿਹਾਰ ਤੋਂ ਇੱਥੇ ਆਪਣੇ ਚੰਗੇ ਭਵਿੱਖ ਲਈ, ਆਪਣੇ ਪਰਿਵਾਰ ਦੇ ਚੰਗੇ ਭਵਿੱਖ ਲਈ ਪੰਜਾਬ 'ਚ ਹਮੇਸ਼ਾ ਆਉਂਦੇ ਆ ਤੇ ਉਹਨਾਂ ਦੇ ਵਿੱਚ ਇੱਕ ਵਿਕਰਮ ਵੀ ਇੱਥੇ ਕੰਮ ਕਰਦਾ ਰਿਹਾ। ਪਰ ਅੱਜ ਜਿਹੜੀ ਹਾਲਤ ਦੇ ਵਿੱਚ ਵਿਕਰਮ ਇੱਥੇ ਪਹੁੰਚਿਆ, ਇਸ ਹਾਲਤ ਨੂੰ ਦੇਖ ਕੇ ਸਾਡਾ ਇੱਕ ਛੋਟਾ ਜਿਹਾ ਮੈਸੇਜ ਆ ਭੈਣਾਂ ਤੇ ਭਰਾਵਾਂ ਨੂੰ। ਸਾਡੇ ਕੋਲੇ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਆਉਂਦੇ ਆ, ਜਦੋਂ ਪਤੀ ਪਤਨੀ ਦੇ ਵਿੱਚੋਂ ਕੋਈ ਵੀ ਇੱਕ ਮੈਂਬਰ ਕਿਸੇ ਵਜ੍ਹਾ ਨਾਲ ਡਿਸੇਬਲ ਹੋ ਗਿਆ ਤਾਂ ਦੂਸਰਾ ਮੈਂਬਰ ਉਹਨੂੰ ਛੱਡ ਕੇ ਪਰੇ ਹੋਣ ਦੀ ਇਹ ਜਿਹੜੀ ਬੜੀ ਮੰਦਭਾਗੀ ਰੀਤ ਸ਼ੁਰੂ ਹੋਈ ਆ, ਇਹ ਬੜੀ ਦੁਖਦਾਈ। ਇੱਕ ਦੂਸਰੇ ਦੀ ਜ਼ਿੰਦਗੀ ਦਾ ਹਿੱਸਾ ਹੁੰਦੇ ਨੇ ਹਸਬੈਂਡ ਵਾਈਫ। ਦੁੱਖ ਦੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਣ ਦੀ ਬਜਾਏ ਇੱਕ ਦੂਸਰੇ ਤੋਂ ਦੂਰ ਹੋ ਜਾਣਾ, ਇਹ ਬੜੀ ਸ਼ਰਮ ਦੀ ਗੱਲ ਆ, ਬੜੀ ਦੁੱਖ ਦੀ ਗੱਲ ਆ। ਇਹ ਮਰਦੀ ਹੋਈ ਇਨਸਾਨੀਅਤ ਦੇ ਡੁੱਬਦੀ ਹੋਈ ਸਾਡੀ ਅੱਜ ਦੀ ਆਉਣ ਵਾਲੇ ਸਮੇਂ ਦੀਆਂ ਤਸਵੀਰਾਂ ਵਾ ਜਿਹੜੀਆਂ, ਇਹ ਬੜੀਆਂ ਮੰਦਭਾਗੀਆਂ ਵਾ। ਅਰਦਾਸ ਕਰਿਓ ਇਹ ਵੀਰ ਜਿਹੜੀ ਸੋਚ ਲੈ ਕੇ ਵਿਕਰਮ ਇੱਥੇ ਪਹੁੰਚਿਆ ਉਹ ਪੂਰੀ ਹੋ ਸਕੇ। ਇਹਦਾ ਇੱਕ ਹੱਥ ਜਿਹੜਾ ਕਰੀਬ ਇਹ ਵੀ ਪੈਂਤੀ ਚਾਲੀ ਪਰਸੈਂਟ ਡੈਮੇਜ ਹੋ ਚੁੱਕਿਆ ਵਾ, ਇਹ ਆਪਣੇ ਇਸ ਹੱਥ ਨੂੰ ਕੰਮ ਕਰਨ ਦੇ ਕਾਬਲ ਕਰ ਸਕੇ। ਇੱਥੇ ਰਹਿ ਕੇ ਸਾਡੇ ਕੋਲ ਇਹਦੀ ਫਿਜ਼ੀਓਥੈਰੇਪੀ ਹੋਵੇ, ਇਹਦਾ ਟ੍ਰੀਟਮੈਂਟ ਹੋਵੇ, ਜੇ ਕੋਈ ਆਪਰੇਸ਼ਨ ਹੋਣ ਵਾਲਾ ਹੋਊਗਾ ਉਹ ਕਰਾਵਾਂਗੇ ਤੇ ਆਪਣੇ ਆਪ ਨੂੰ ਸੰਭਾਲਣ ਜੋਗਾ, ਆਪਣੇ ਆਪ ਨੂੰ ਆਪਣੀ ਕੇਅਰ ਕਰਨ ਜੋਗਾ ਕਰ ਸਕੇ, ਇਹਦੇ ਲਈ ਤੁਸੀਂ ਸਾਰੇ ਅਰਦਾਸ ਕਰਿਓ। ਕਿਉਂਕਿ ਜਿਹੜੇ ਹਾਲਾਤ ਦੇ ਵਿੱਚੋਂ ਵਿਕਰਮ ਨਿਕਲ ਰਿਹਾ, ਉਹਨੂੰ ਇਹ ਸਮਝ ਨਹੀਂ ਪਾ ਰਿਹਾ ਵੀ ਇਹ ਗਲਤੀ ਮੇਰੀ ਆ ਕਿ ਕਿਸੇ ਹੋਰ ਦੀ ਆ। ਜੇ ਵਿਕਰਮ ਨੇ ਵਿਆਹ ਕਰਾਇਆ ਸੀ ਆਪਣੀ ਮਰਜ਼ੀ ਦਾ, ਇਹਦਾ ਮਤਲਬ ਇਹ ਨਹੀਂ ਸੀ ਵੀ ਇਹਨੂੰ ਹੁਣ ਆਪਾਂ ਇਸ ਦੁੱਖ ਦੀ ਘੜੀ 'ਚ ਛੱਡ ਦੇਣਾ। ਇਹਦੇ ਆਪਣਿਆਂ ਵੱਲੋਂ ਵੀ ਇਹਨੂੰ ਇਹ ਗੱਲ ਕਹਿ ਕੇ ਛੱਡ ਦਿੱਤਾ ਗਿਆ ਤੇ ਜਿਹਦੇ ਪਿੱਛੇ ਦੁਨੀਆ ਛੱਡੀ ਸੀ ਉਹ ਵੀ ਛੱਡ ਕੇ ਤੁਰ ਗਿਆ। ਤੇ ਇਸ ਕਲਯੁਗ ਦੇ ਸਮੇਂ ਦੀ ਇਹ ਕੋਈ ਅਨੋਖੀ ਗੱਲ ਨਹੀਂ, ਹਰ ਰੋਜ਼ ਅਸੀਂ ਇਦਾਂ ਦੀਆਂ ਦੁਖੀਆਂ ਦੀਆਂ ਦਾਸਤਾਵਾਂ ਸੁਣਦੇ ਹਾਂ, ਦੇਖਦੇ ਹਾਂ, ਵਿਚਰਦੇ ਹਾਂ ਵਿੱਚ। ਪਰ ਜਿੱਡੀ ਕੁ ਸਾਡੀ ਸੱਚੇ ਪਾਤਸ਼ਾਹ waheguru ਜੀ ਨੇ ਡਿਊਟੀ ਲਾਈ ਆ, ਅਸੀਂ ਭਾਗਾਂ ਵਾਲੇ ਸਮਝਦੇ ਹਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੀ ਕਲਯੁਗੀਆਂ ਦੀ ਇਹ ਸੇਵਾ ਲਾਈ ਆ ਤੇ ਅਸੀਂ ਵੀਰ ਦੇ ਨਾਲ ਖੜ ਸਕੀਏ। ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਤੇ ਅਸੀਸਾਂ ਦੀ ਲੋੜ ਆ ਵਿਕਰਮ ਨੂੰ। ਜ਼ਰੂਰ ਵੀਰ ਲਈ ਅਰਦਾਸ ਕਰਿਓ, ਕਿਉਂਕਿ ਜਨ ਕੀ ਅਰਦਾਸ ਵਿਰਥੀ ਨਾ ਜਾਏ। ਤੇ ਤੁਹਾਡੇ ਆਸ-ਪਾਸ ਵੀ ਕੋਈ ਇਸ ਤਰ੍ਹਾਂ ਦੇ ਵਿਕਰਮ ਵਰਗੇ ਲੋਕ ਜੇ ਕੋਈ ਹੈ ਤਾਂ ਉਹਨਾਂ ਦੀ ਭਰਾਵੋ ਤੇ ਭੈਣੋ ਬਾਂਹ ਜ਼ਰੂਰ ਫੜਿਆ ਕਰੋ, ਉਹਨਾਂ ਦੀ ਉੱਥੇ ਮਦਦ ਜ਼ਰੂਰ ਕਰਿਆ ਕਰੋ। ਉਹਨਾਂ ਨੂੰ ਘੱਟੋ ਘੱਟ ਇਸ ਚੀਜ਼ ਦਾ ਅਹਿਸਾਸ ਤਾਂ ਹੋਵੇ ਵੀ ਮੈਂ ਇਨਸਾਨਾਂ ਦੇ ਵਿੱਚ ਹੀ ਰਹਿਣਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸਾ Waheguru ਜੀ ਕੀ ਫਤਿਹ।